ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਕਰਨੀ ਆ ਆਪਾਂ ਨੇ ਉੱਦਾਂ ਦੇ ਇਨਸਾਨ ਬਾਰੇ। ਉਹ ਕਹਿੰਦੇ ਹੁੰਦੇ ਨੇ ਨਾ ਵੀ ਸਿਆਣਿਆਂ ਦੀ ਕਹਾਵਤ ਹੈ, ਸਿਆਣੇ ਕਹਿ ਦਿੰਦੇ ਨੇ, ਕਹਿੰਦੇ ਵੀ ਸਾਡੇ ਪਰਿਵਾਰ ਨੂੰ ਖੱਖੜੀਆਂ ਕਰੇਲੇ ਕਰਨ ਲਈ, ਸਾਡੇ ਪਰਿਵਾਰ ਨੂੰ ਹੱਸਦੇ ਵੱਸਦੇ ਨੂੰ ਖੰਡਾਉਣ ਲਈ ਘਰ 'ਚ ਇੱਕੋ ਇਨਸਾਨ ਕਾਫੀ ਹੁੰਦਾ ਹੈ, ਭਾਵੇਂ ਉਹ ਬੰਦੇ ਦੇ ਰੂਪ 'ਚ ਹੋਵੇ, ਭਾਵੇਂ ਉਹ ਜਨਾਨੀ ਦੇ ਰੂਪ 'ਚ ਹੋਵੇ, ਇੱਕੋ ਇਨਸਾਨ ਕਾਫੀ ਹੁੰਦਾ ਹੈ। ਹੁਣ ਆਪਾਂ ਬਹੁਤ ਘਰਾਂ 'ਚ ਦੇਖਦੇ ਹਾਂ, ਬੜਾ ਵਧੀਆ ਅਗਲੇ ਦਾ ਚੱਲਦਾ ਹੁੰਦਾ। ਕਈ ਵਾਰ ਸਾਡੇ ਧੀ ਨੂੰਹ ਇੱਦਾਂ ਦੀ ਆ ਜਾਂਦੀ ਹੈ, ਕਈ ਵਾਰ ਜੰਮੇ ਇੱਦਾਂ ਦਾ ਖੜ੍ਹਦਾ। ਬਈ ਆਪਾਂ ਸਿਆਣਿਆਂ ਦੇ ਮੂੰਹੋਂ ਬਹੁਤ ਵਾਰ ਸੁਣਿਆ, ਕਹਿੰਦੇ ਵੀ ਨਾ ਮਾੜਾ ਆਵੇ, ਨਾ ਮਾੜਾ ਜੰਮੇ, ਬੜਾ ਦੁੱਖ ਹੈ। ਕਿਉਂਕਿ ਸਾਡਾ ਘਰ ਪਰਿਵਾਰ ਬੜਾ ਵਧੀਆ ਚੱਲਦਾ ਹੁੰਦਾ, ਸਾਡੇ ਰਿਸ਼ਤੇ ਬੜੇ ਵਧੀਆ ਨਿਭਦੇ ਹੁੰਦੇ ਨੇ। ਜੇ ਇੱਕੋ ਇਨਸਾਨ ਇੱਦਾਂ ਦਾ ਆ ਜਾਵੇ, ਇੱਕੋ ਇਨਸਾਨ ਇੱਦਾਂ ਦਾ ਆ ਜਾਵੇ, ਉਹ ਪਰਿਵਾਰ ਨੂੰ ਔਰ ਰਿਸ਼ਤਿਆਂ ਨੂੰ ਕੁਸ ਤੇ ਕੁਸ ਬਣਾ ਕੇ ਰੱਖ ਦਿੰਦਾ। ਅਸੀਂ ਕਿੰਨਾ ਹੀ ਇਹ ਚੀਜ਼ 'ਤੇ ਕਾਬੂ ਪਾਈ ਜਾਈਏ, ਅਸੀਂ ਕਿੰਨਾ ਹੀ ਕਹੀ ਜਾਈਏ ਵੀ ਨਹੀਂ, ਅਸੀਂ ਆਪਣੇ ਘਰ ਨੂੰ ਬਿਖਰਨ ਨਹੀਂ ਦੇਣਾ, ਅਸੀਂ ਆਪਣੇ ਪਰਿਵਾਰ ਨੂੰ ਬਿਖਰਨ ਨਹੀਂ ਦੇਣਾ, ਅਸੀਂ ਰਿਸ਼ਤੇ ਨਹੀਂ ਵਿਗੜਨ ਦੇਣੇ, ਅਸੀਂ ਚਾਹ ਕੇ ਵੀ ਨਹੀਂ ਬਚਾ ਸਕਦੇ। ਕਿਉਂਕਿ ਜਦੋਂ ਇਕੱਲੇ ਇਕੱਲੇ ਰਿਸ਼ਤੇ ਦੇ ਮਨ 'ਚ ਸ਼ੰਕਿਆ ਅਸੀਂ ਕਿਸੇ ਤਰ੍ਹਾਂ ਦੀ ਪਾ ਦਈਏ ਬਈ ਫਲਾਣਾ ਆਏਂ ਆ ਆਪਣੇ ਲਈ, ਫਲਾਣਾ ਆਏਂ ਆ ਆਪਣੇ ਲਈ, ਅਸੀਂ ਚਾਹ ਕੇ ਵੀ ਨਹੀਂ ਰਿਸ਼ਤਿਆਂ ਨੂੰ ਬਚਾ ਸਕਦੇ। ਕਿਉਂਕਿ ਸਾਡੇ ਘਰਾਂ 'ਚ ਜ਼ਿਆਦਾਤਰ ਜਿਹੜੇ ਆਦਮੀ ਹੁੰਦੇ ਨੇ ਨਾ, ਆਦਮੀ ਜ਼ਿਆਦਾਤਰ ਕੰਨਾਂ ਦੇ ਕੱਚੇ ਵੱਧ ਹੁੰਦੇ ਨੇ। ਬਹੁਤ ਘੱਟ ਵੀਰ ਨੇ ਇੱਦਾਂ ਦੇ ਜਿਹੜੇ ਜਨਾਨੀਆਂ ਦੀ ਗੱਲ ਨੂੰ ਇੱਧਰ ਨੂੰ ਪਾ ਕੇ ਇੱਧਰ ਨੂੰ ਕੱਢ ਦਿੰਦੇ ਨੇ, ਛੋਟੀਆਂ ਛੋਟੀਆਂ ਗੱਲਾਂ ਨੂੰ ਨਹੀਂ ਸਿਆਣਦੇ। ਭਾਵੇਂ ਜਨਾਨੀ ਜਿੰਨੀਆਂ ਮਰਜ਼ੀ ਕੰਨਾਂ ਫੂਸੀਆਂ ਮਾਰੀ ਜਾਵੇ, ਉਹਨਾਂ ਨੇ ਇਹੀ ਧਿਆਨ ਰੱਖਣਾ ਵੀ ਕਿਤੇ ਮੇਰਾ ਘਰ ਨਾ ਬਿਖਰ ਜਾਵੇ, ਕਿਤੇ ਮੇਰਾ ਪਰਿਵਾਰ ਨਾ ਅੱਡੋ ਪਾਟੀ ਹੋ ਜਾਵੇ। ਜਿਹੜੇ ਇਨਸਾਨ, ਜਿਹੜੇ ਬੰਦੇ ਕੰਨਾਂ ਦੇ ਕੱਚੇ ਹੁੰਦੇ ਨੇ, ਉਹ ਤੀਵੀਆਂ ਮਗਰ ਲੱਗ ਕੇ ਸਗੋਂ ਅਗਲੀ ਪਿੱਛੇ ਬੈਠੀ ਖੋਦਾ ਮਾਰੀ ਜਾਂਦੀ ਆ, ਮੁੰਡਿਆਂ ਨੂੰ ਸ਼ਿਕਾਰ ਬਣਾ ਲੈਂਦੀ ਆ ਆਪਣਾ। ਮੁੰਡੇ ਪਤਾ ਨਹੀਂ ਕੀ ਭੂਤ ਸਵਾਰ ਹੋਇਆ ਹੁੰਦਾ ਦਿਮਾਗ 'ਤੇ ਜਨਾਨੀ ਦਾ, ਮਗਰ ਲੱਗ ਕੇ ਅਗਲਾ ਆਪਣੇ ਭੈਣਾਂ ਭਾਈਆਂ ਨਾਲ ਵੀ ਵਖਰੇਵੇਂ ਪਾ ਲੈਂਦਾ, ਹੋਰ ਰਿਸ਼ਤਿਆਂ ਨਾਲ ਵੀ ਵਖਰੇਵੇਂ ਪਾ ਲੈਂਦਾ, ਘਰ 'ਚ ਵੀ ਝੂਠਾ ਪੈ ਜਾਂਦਾ। ਮੈਂ ਇਹ ਕਹਿੰਦੀ ਹਾਂ ਵੀ ਇੱਦਾਂ ਦੀਆਂ ਔਰਤਾਂ ਨੂੰ ਇਹ ਸ਼ਰਮ ਚਾਹੀਦੀ ਹੈ ਬਈ ਆਦਮੀ ਦੀ ਸਜਾਵਟ ਕਿੱਥੇ ਹੈ। ਆਦਮੀ ਚਾਰ ਭੈਣ ਭਾਈਆਂ 'ਚ ਖੜ੍ਹਾ ਸੋਹਣਾ ਲੱਗਦਾ, ਆਦਮੀ ਰਿਸ਼ਤਿਆਂ 'ਚ ਖੜ੍ਹਾ ਸੋਹਣਾ ਲੱਗਦਾ। ਠੀਕ ਹੈ, ਜਿਹੜਾ ਸਾਡੇ ਨਾਲ ਵਿਗੜਦਾ ਅਸੀਂ ਉਹਦੇ ਨਾਲ ਤਾਂ ਵਿਗੜਨਾ ਹੀ ਆ, ਪਰ ਜੇ ਅਸੀਂ ਊਈਂ ਚੰਗੇ ਆਪਣੇ ਰਿਸ਼ਤਿਆਂ ਨੂੰ ਅਸੀਂ ਝੂਠੀਆਂ ਮੂਠੀਆਂ ਗੱਲਾਂ ਕਰਕੇ ਆਪ ਤੋਂ ਦੂਰ ਕਰ ਦਈਏ, ਫਿਰ ਬਾਅਦ 'ਚੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਸੱਚਾਈ ਇੱਕ ਦਿਨ ਸਾਹਮਣੇ ਆ ਜਾਂਦੀ ਆ ਵੀ ਕੌਣ ਗਲਤ ਹੈ, ਕੌਣ ਸਹੀ ਆ।
ਠੀਕ ਹੈ ਜੀ। ਮੈਂ ਤੁਹਾਨੂੰ ਦੱਸਦੀ ਹਾਂ ਵੀ ਕਈ ਵਾਰ ਤਾਂ ਸਾਡੇ ਘਰ 'ਚ ਆ ਕੇ ਤੀਆ ਬੰਦਾ ਪੁਆੜੇ ਪਾ ਦਿੰਦਾ ਹੈ, ਹੁੰਦਾ ਨਾ। ਕਈ ਵਾਰ ਤਾਂ ਸਾਡੇ ਇੱਦਾਂ ਦੇ ਸਕੇ ਸੰਬੰਧੀ ਬਹੁਤ ਹੁੰਦੇ ਨੇ ਜਿਹੜੇ ਅਗਲੇ ਕਹਿੰਦੇ ਆ ਵੀ ਇਹਨਾਂ ਦੇ ਘਰ ਦਾ ਕਿਤੇ ਏਕਾ ਨਾ ਰਹਿ ਜਾਵੇ, ਅਸੀਂ ਉਹਨਾਂ ਨੂੰ ਟੇਢ ਦੇ ਦਾਂਗੇ, ਅਸੀਂ ਉਹਨਾਂ ਤੋਂ ਆਪਣਾ ਬਚਾਓ ਕਰ ਲਾਂਗੇ, ਅਸੀਂ ਉਹਨਾਂ ਨੂੰ ਘੱਟ ਬੁਲਾ ਲਾਂਗੇ, ਅਸੀਂ ਉਹਨਾਂ ਨੂੰ ਆਪਣੀ ਦਿਲ ਦੀ ਗੱਲ ਨਹੀਂ ਦੱਸਾਂਗੇ। ਜੇ ਇੱਦਾਂ ਦਾ ਇਨਸਾਨ ਹੋਵੇ ਹੀ ਘਰ 'ਚ, ਫਿਰ ਉਹਦਾ ਕੀ ਇਲਾਜ ਹੈ? ਉਹਦਾ ਕੋਈ ਇਲਾਜ ਨਹੀਂ, ਕਿਉਂਕਿ ਨਾ ਅਸੀਂ ਉਹ ਤੋਂ ਕੋਈ ਓਹਲੇ 'ਚ ਗੱਲ ਕਰ ਸਕਦੇ ਹਾਂ, ਨਾ ਅਸੀਂ ਉਸ ਇਨਸਾਨ ਤੋਂ ਓਹਲੇ ਹੱਸ ਖੇਡ ਸਕਦੇ ਹਾਂ, ਨਾ ਅਸੀਂ ਉਸ ਇਨਸਾਨ ਤੋਂ ਓਹਲੇ ਕੋਈ ਸਲਾਹ ਕਰ ਸਕਦੇ ਹਾਂ, ਨਾ ਅਸੀਂ ਉਸ ਇਨਸਾਨ ਤੋਂ ਓਹਲੇ ਕਿਸੇ ਨੂੰ ਕੋਈ ਦੇ ਲੈ ਸਕਦੇ ਹਾਂ। ਇਹੋ ਜਿਹੇ ਇਨਸਾਨ ਦਾ ਘਰ 'ਚ ਦੁੱਖ ਬਹੁਤ ਹੁੰਦਾ ਹੈ, ਪਰ ਅਸੀਂ ਕਰ ਵੀ ਕੁਛ ਨਹੀਂ ਸਕਦੇ। ਜਦੋਂ ਫਿਰ ਗੱਲਾਂ ਖੁੱਲ੍ਹ ਕੇ ਸਾਹਮਣੇ ਆ ਜਾਂਦੀਆਂ ਨੇ ਵੀ ਹਾਂ ਕੌਣ ਸਹੀ ਹੈ, ਕੌਣ ਗਲਤ ਹੈ, ਫਿਰ ਅਗਲਾ ਲੱਖ ਸ਼ਰਮਿੰਦਾ ਹੋਈ ਜਾਵੇ। ਉਹ ਕਹਿੰਦੇ ਹੁੰਦੇ ਨੇ ਨਾ ਬਈ ਤੱਤੀ ਕਰੀ ਹੋਈ ਚਾਹ ਅਤੇ ਇੱਕ ਵਾਰ ਟੁੱਟਿਆ ਹੋਇਆ ਰਿਸ਼ਤਾ, ਫਿਰ ਉਹ ਗੱਲ ਨਹੀਂ ਬਣਦੀ, ਉਹ ਗੱਲ ਨਹੀਂ ਬਣਦੀ। ਅਸੀਂ ਇੱਕ ਤਾਂ ਹੁੰਦਾ ਵੀ ਅਸੀਂ ਗਲਤੀ ਮੰਨ ਲਈ, ਭਾਈ ਸਾਤੋਂ ਗਲਤੀ ਹੋ ਗਈ, ਅਸੀਂ ਗਲਤ ਸੋਚਾਂ ਦੇ, ਗਲਤ ਇਨਸਾਨ ਦੇ ਅਸੀਂ ਸ਼ਿਕਾਰ ਹੋ ਗਏ ਅਤੇ ਅਸੀਂ ਉਹਨਾਂ ਦੀਆਂ ਗੱਲਾਂ 'ਚ ਆ ਗਏ। ਇੱਕ ਬੰਦੇ ਨੇ ਝੂਠ ਬੋਲ ਕੇ ਵੀ ਆਕੜਾਂ ਰੱਖਣੀਆਂ ਨੇ ਵੀ ਨਾ ਮੈਂ ਤਾਂ ਸੱਚਾ ਹੀ ਹਾਂ, ਇਹੀ ਝੂਠੇ ਨੇ ਜਿਹੜੇ ਆਹ 20-50 ਜਣੇ ਫਿਰਦੇ ਆ, ਇਹ ਝੂਠੇ ਆ, ਮੈਂ ਇਕੱਲਾ ਹੀ ਸੱਚਾ, ਠੀਕ ਹੈ। ਫਿਰ ਉੱਥੇ ਇਹੋ ਜਿਹੇ ਇਨਸਾਨ ਦਾ ਕੋਈ ਵੀ ਇਲਾਜ ਨਹੀਂ, ਇਹੋ ਜਿਹੇ ਇਨਸਾਨ ਦਾ ਕੋਈ ਵੀ ਹੱਦ ਬੰਨਾ ਨਹੀਂ ਹੁੰਦਾ, ਕਿਉਂਕਿ ਉਹਨੇ ਆਪਣੀ ਹੀ ਹਿੰਗੜ 'ਚ ਰਹਿਣਾ, ਆਪਣੇ ਝੂਠ ਦੇ ਨਾਲ ਨਾਲ ਹੀ ਉਹਨੇ ਚੱਲਣਾ। ਉਹ ਕਹਿੰਦਾ ਵੀ ਤੁਸੀਂ ਸਾਰੇ ਇਹੀ ਤੇ ਮਰਾਓ ਖੜ੍ਹ ਕੇ ਵੀ ਮੈਂ ਜੋ ਕਿਹਾ ਸੱਚ ਹੀ ਕਿਹਾ, ਤੁਸੀਂ ਅੱਜ ਵੀ ਉੱਦਾਂ ਦੇ ਹੀ ਹੋ, ਅੱਜ ਵੀ ਝੂਠੇ ਹੀ ਹੋ। ਮੈਂ ਤੁਹਾਨੂੰ ਦੱਸਦੀ ਹਾਂ ਯਾਰ, ਇਹਨਾਂ ਗੱਲਾਂ ਦਾ ਦੁੱਖ ਬਹੁਤ ਹੈ, ਦੁੱਖ ਬਹੁਤ ਹੈ, ਕੋਈ ਸ਼ਬਦ ਵੀ ਨਹੀਂ ਮਿਲਦਾ ਕਹਿਣ ਨੂੰ। ਬਹੁਤ ਵਧੀਆ ਹੱਸਦੇ ਵੱਸਦੇ ਪਰਿਵਾਰ ਹੁੰਦੇ ਨੇ, ਭੈਣਾਂ ਭੈਣਾਂ ਨੂੰ ਅੱਡ ਕਰ ਦਿੰਦਾ ਅਗਲਾ, ਭਾਈਆਂ ਭਾਈਆਂ ਨੂੰ ਅੱਡ ਕਰ ਦਿੰਦਾ। ਇਹ ਗੱਲਾਂ ਹੈ ਨਾ ਜਿਹੜੀਆਂ, ਇਹ ਇੱਕ ਤਰ੍ਹਾਂ ਦੀਆਂ ਨਹੀਂ ਹੁੰਦੀਆਂ, ਇਹ ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਪਰਿਵਾਰ ਨੂੰ ਖੱਖੜੀਆਂ ਕਰੇਲੇ ਕਰ ਦਿੰਦੀਆਂ ਨੇ। ਹੁਣ ਬਹੁਤੇ ਘਰਾਂ 'ਚ ਕੀ ਚੱਲਦਾ ਹੈ, ਆਦਮੀ ਜਨਾਨੀਆਂ ਦੀਆਂ ਗੱਲਾਂ ਨੂੰ ਸਿਆਣਦੇ ਹੀ ਨਹੀਂ। ਲੱਖ ਲੜਾਈਆਂ ਝਗੜੇ ਜਵਾਕਾਂ ਪਿੱਛੇ ਜੋ ਮਰਜ਼ੀ ਘਰ 'ਚ ਬਿੰਗ ਬਲੇਵੇਂ ਪਈ ਜਾਣ, ਉਹਨਾਂ ਨੇ ਜਨਾਨੀਆਂ ਦੀਆਂ ਗੱਲਾਂ ਨੂੰ ਸਿਆਣਨਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਜਿੱਦਣ ਅਸੀਂ ਇਹਨਾਂ ਦੇ ਧੱਕੇ ਚੜ੍ਹ ਗਏ, ਜਿੱਦਣ ਇਹਨਾਂ ਦੀਆਂ ਗੱਲਾਂ ਅਸੀਂ ਮੰਨ ਲਈਆਂ, ਉੱਦਣ ਸਾਡਾ ਘਰ ਸੰਝ ਵੀ ਗਿਆ, ਸਵੇਰ ਵੀ ਗਿਆ। ਜਦੋਂ ਸਾਡੇ ਮਨਾਂ 'ਚ ਇੱਕ ਵਾਰ ਫਰਕ ਪੈ ਜਾਣ, ਮਨਾਂ 'ਚ ਕੰਧਾਂ ਹੋ ਜਾਣ, ਫਿਰ ਸਾਡੇ ਮਨ ਮਿਲਦੇ ਨਹੀਂ ਕਦੇ। ਜੇ ਸਾਡੇ ਘਰਾਂ 'ਚ ਕੰਧਾਂ ਹੋ ਜਾਣ, ਫਿਰ ਉਹ ਕੰਧਾਂ ਕਦੇ ਢਹਿੰਦੀਆਂ ਨਹੀਂ ਹੈਗੀਆਂ, ਪੁਸ਼ਤਾਂ ਦੀਆਂ ਪੁਸ਼ਤਾਂ ਗਾਹਾਂ ਲੰਘ ਜਾਂਦੀਆਂ ਨੇ। ਪਰ ਉਹ ਕਹਿੰਦੇ ਹੁੰਦੇ ਨੇ ਨਾ ਬਈ ਇਹਨਾਂ ਗੱਲਾਂ 'ਚ ਮਾਂ ਬਾਪ ਨੂੰ ਬੜਾ ਦੁੱਖ ਹੁੰਦਾ। ਜਦੋਂ ਅਸੀਂ ਮਾਂ ਬਾਪ ਦੇ ਬੈਠੀ ਬੈਠੀ ਵਿਚਾਲੇ ਨੂੰ ਕੰਧਾਂ ਹੋ ਜਾਣ, ਬਹੁਤ ਦੁੱਖ ਹੁੰਦਾ, ਧੀਆਂ ਭੈਣਾਂ ਨੂੰ ਬਹੁਤ ਦੁੱਖ ਹੁੰਦਾ ਇਹ ਚੀਜ਼ ਦਾ। ਪਤਾ ਕੀ ਹੈ, ਮਾਂ ਬਾਪ ਨੂੰ ਐਂ ਹੁੰਦਾ ਵੀ ਕਮ ਸੇ ਕਮ ਸਾਡੇ ਬੈਠੀ ਬੈਠੀ ਤਾਂ ਇਹ ਇਕੱਠੇ ਰਹਿਣ, ਸਾਤੋਂ ਬਾਅਦ ਜੋ ਹੁੰਦਾ ਹੋਈ ਜਾਵੇ। ਮਾਂ ਬਾਪ ਅਗਲਾ ਘਰ-ਬਾਰ ਵੀ ਵੰਡ ਲੈਂਦਾ, ਜ਼ਮੀਨ ਜਾਇਦਾਦ ਵੀ ਵੰਡ ਲੈਂਦਾ, ਸਭ ਕੁਛ ਵੰਡ ਲੈਂਦਾ। ਅਗਲਾ ਅੱਜ ਦੇ ਸਮੇਂ 'ਚ ਮਾਂ ਬਾਪ ਨੂੰ ਵੀ ਵੰਡ ਲੈਂਦਾ। ਹੁਣ ਜੇ ਮਾਂ ਬਾਪ 'ਤੇ ਆਪਾਂ ਗੱਲ ਲਿਆਈਏ, ਉਹਨਾਂ ਨੇ ਸਾਰੀ ਉਮਰ ਸੰਘਰਸ਼ ਕੀਤਾ ਹੁੰਦਾ, ਸਾਰੀ ਉਮਰ ਉਹਨਾਂ ਨੇ ਦੁੱਖ ਸੁੱਖ ਇਕੱਠਿਆਂ ਹੰਢਾਇਆ ਹੁੰਦਾ, ਸਾਰੀ ਉਮਰ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਆਪਣੇ ਬੱਚਿਆਂ ਦੀ ਪਰਵਰਿਸ਼, ਪੜ੍ਹਾਈ, ਵਿਆਹ, ਸਭ ਕੁਛ, ਇੱਕ ਇੱਕ ਛਿਣ, ਇੱਕ ਇੱਕ ਪਲ ਉਹਨਾਂ ਨੇ ਇਕੱਠਿਆਂ ਨੇ ਬਿਤਾਇਆ ਹੁੰਦਾ। ਦੇਖੋ, ਮਰ ਕੇ ਤਾਂ ਸਭੇ ਵੱਖ ਹੋ ਜਾਂਦੇ ਨੇ, ਮਰ ਕੇ ਸਭੇ ਵੱਖ ਹੋ ਜਾਂਦੇ ਨੇ, ਪਰ ਜਿਉਂਦੀ ਜਿਉਂਦੀ ਜੀਵਨ ਸਾਥੀ ਨੂੰ ਜੁਦਾ ਕਰ ਦੇਣਾ, ਮੈਂ ਕਹਿੰਦੀ ਹਾਂ ਵੀ ਇੱਦੋਂ ਬੜਾ ਸਰਾਫ ਨਹੀਂ ਹੈਗਾ, ਇੱਦੋਂ ਬੜਾ ਸਰਾਫ ਨਹੀਂ। ਤੁਸੀਂ ਦੌਲਤਾਂ ਸ਼ੋਹਰਤਾਂ ਵੰਡ ਸਕਦੇ ਹੋ, ਵੰਡ ਸਕਦੇ ਹੋ। ਜਿੱਥੇ ਦੋ ਭਾਈ ਆ, ਦੇਖੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਜੇ ਇਹ ਤੁਹਾਡੇ 'ਤੇ ਬੀਤੇ ਫਿਰ ਤੁਹਾਨੂੰ ਪਤਾ ਲੱਗੇ, ਪਤਾ ਲੱਗੇ। ਪਤਾ ਨਹੀਂ ਤੁਹਾਡੀ ਔਲਾਦ ਕਿਉਂ ਅੰਨ੍ਹੀ ਹੁੰਦੀ ਹੈ, ਜਿਹੜੀ ਤੁਹਾਡਾ ਇਹ ਰੂਪ ਨਹੀਂ ਦੇਖਦੀ। ਮੈਂ ਸਮਝਦੀ ਹਾਂ, ਲੱਖ ਪਿਓ ਦੀ ਦੂਏ ਪਾਸੇ ਪੂਰੀ ਸੇਵਾ ਹੁੰਦੀ ਹੈ, ਮਾਂ ਦੀ ਦੂਏ ਪਾਸੇ ਸੇਵਾ ਪੂਰੀ ਹੁੰਦੀ ਹੈ। ਭਾਈ, ਸ਼ਰੀਕ ਤੁਸੀਂ ਹੋਵੋਗੇ, ਸ਼ਰੀਕ ਤੁਸੀਂ ਹੋਵੋਗੇ, ਜੁਦੇ ਤੁਸੀਂ ਹੋਏ ਹੋਣੇ ਹੋ। ਮਾਂ ਬਾਪ ਦੀ ਆਪਸ ਵਿੱਚ ਕੋਈ ਲੜਾਈ ਨਹੀਂ ਹੁੰਦੀ, ਕੋਈ ਲੜਾਈ ਨਹੀਂ ਹੁੰਦੀ। ਉਹਨਾਂ ਨੂੰ ਤੁਸੀਂ ਵੱਖ ਕਰਦੇ ਹੋ, ਇਹ ਲੇਖੇ ਜੋਖੇ ਵੀ ਤੁਹਾਨੂੰ ਦੇਣੇ ਪੈਣਗੇ। ਤੁਸੀਂ ਲੱਖ ਸੇਵਾ ਕਰ ਲਓ, ਲੱਖ ਸੇਵਾ ਕਰ ਲਓ। ਇੱਕ ਮਾਂ ਬਾਪ ਨੂੰ ਜਾਂ ਅਸੀਂ ਕਹਿ ਦੇਣਾ ਨਾ ਬਈ ਤੈਂ ਉੱਧਰ ਨਹੀਂ ਜਾਣਾ, ਦੂਆ ਕਹਿ ਦਿੰਦਾ ਤੈਂ ਉੱਧਰ ਨਹੀਂ ਜਾਣਾ, ਫਿਰ ਬੇਬੇ ਬਾਪੂ ਵੀ ਆਪਸ ਵਿੱਚ ਮਿਲਣ ਤੋਂ ਹਟ ਜਾਂਦੇ ਨੇ। ਇਹ ਤੁਹਾਨੂੰ ਲੱਖ ਸੇਵਾ ਕਰ ਲਓ ਤੁਸੀਂ ਉਹਨਾਂ ਦੀ, ਇਹ ਸਰਾਫ ਪਰਮਾਤਮਾ ਨੇ ਤੁਹਾਨੂੰ ਦੇਣਾ ਹੀ ਦੇਣਾ ਹੈ। ਇਹ 'ਚ ਕੋਈ ਬਹੁਤ ਤੁਹਾਡੀ ਅਕਲ ਵਾਲੀ ਗੱਲ ਨਹੀਂ ਹੈਗੀ। ਤੁਸੀਂ ਇਹ ਕਹਿ ਸਕਦੇ ਹੋ ਵੀ ਮਾਂ ਅਸੀਂ ਲੱਖ ਲੜੀਏ, ਬਾਪੂ ਅਸੀਂ ਲੱਖ ਲੜੀਏ, ਸਰੀਕਾ ਸਾਡਾ ਹੋਊਗਾ, ਤੁਹਾਡਾ ਸਰੀਕਾ ਨਹੀਂ। ਤੁਸੀਂ ਜ਼ਿੰਦਗੀ ਕੱਟੀ ਹੈ, ਸਾਡੇ ਲਈ ਔਖੇ ਸੌਖੇ ਦਿਨ ਇਕੱਠਿਆਂ ਬੈਠ ਕੇ ਹੰਢਾਏ ਨੇ, ਇਕੱਠਿਆਂ ਕਿਰਤ ਕਰਕੇ ਹੰਢਾਏ ਨੇ, ਇਕੱਠਿਆਂ ਨੇ ਦੁੱਖ ਸੁੱਖ ਹੰਢਾਇਆ, ਕਬੀਲਦਾਰੀ ਸਾਂਭੀ ਹੈ। ਜਦੋਂ ਬੁੱਢੇ ਵੇਲੇ ਉਹਨਾਂ ਨੂੰ ਜੁਦੇ ਕਰ ਦਿਓ, ਉਹ ਤਾਂ ਫਿਰ ਜਿਉਂਦੇ ਹੀ ਮਰਿਆਂ ਨਾਲ ਦੇ ਆ, ਜਿਉਂਦੇ ਹੀ ਮਰਿਆਂ ਨਾਲ ਦੇ ਆ।
ਠੀਕ ਹੈ, ਬੋਲਦੇ ਤੁਸੀਂ ਆਪਸ ਵਿੱਚ ਨਹੀਂ ਹੁੰਦੇ। ਤੁਸੀਂ ਬੀਬੀ ਬਾਪੂ ਨੂੰ ਤੁਸੀਂ ਨਾਲ ਆਪਣਾ ਕਹਿੰਦੇ ਹੁੰਦੇ ਨੇ, ਤੁਸੀਂ ਲੜਾਈ ਦਾ ਸ਼ਿਕਾਰ ਬਣਾਉਂਦੇ ਹੋ, ਲੜਾਈ ਦਾ ਸ਼ਿਕਾਰ ਬਣਾਉਂਦੇ ਹੋ। ਇਹ ਮੈਂ ਇੱਕ ਘਰ ਦੀ ਗੱਲ ਨਹੀਂ ਕਰਦੀ, ਕਿਤੇ ਗੁੱਸਾ ਨਾ ਕਰ ਲਿਓ, ਇਹ ਦੁਨੀਆਂਦਾਰੀ 'ਚ ਚੱਲਦਾ ਹੈ। ਬਹੁਤ ਘਰਾਂ ਦੀ ਸਟੋਰੀ ਹੈ, ਬਹੁਤ ਜ਼ਿਆਦਾ ਘਰਾਂ ਦੀ ਸਟੋਰੀ ਹੈ ਇਹ, ਕਿਉਂਕਿ ਸਾਨੂੰ ਇਹ ਗੱਲਾਂ ਆਉਂਦੀਆਂ ਨੇ, ਕਹਿੰਦੇ ਵੀ ਤੁਸੀਂ ਇਹ ਲੈਵਲ 'ਤੇ ਵੀ ਗੱਲ ਕਰੋ। ਆਪਾਂ ਹੁਣ ਆਪਣੇ ਆਲੇ ਦੁਆਲੇ ਹੀ ਦੇਖ ਲੈਂਦੇ ਹਾਂ, ਪਿੰਡ 'ਚ ਵੀ ਦੇਖ ਲੈਂਦੇ ਹਾਂ, ਆਪਣੇ ਰਿਸ਼ਤਿਆਂ 'ਚ ਵੀ ਦੇਖ ਲੈਂਦੇ ਹਾਂ, ਬਈ ਅਗਲਾ ਘਰ-ਬਾਰ ਦੇ ਨਾਲ ਨਾਲ ਬੇਬੇ ਬਾਪੂ ਨੂੰ ਵੀ ਵੰਡ ਲੈਂਦਾ। ਪਤਾ ਤੁਹਾਨੂੰ ਉੱਦਣ ਲੱਗੇ ਜਿੱਦਣ ਤੁਸੀਂ ਵੰਡ ਹੋ। ਤੁਹਾਡਾ ਇੱਕ ਮੁੰਡਾ ਬੀਬੀ ਨੂੰ ਰੱਖ ਲਵੇ, ਇੱਕ ਬਾਪੂ ਨੂੰ ਰੱਖ ਲਵੇ, ਫੇਰ ਕਹੇ ਆਪਸ ਵਿੱਚ ਮਿਲਣਾ ਨਹੀਂ ਹੈਗਾ, ਫੇਰ ਤੁਹਾਨੂੰ ਪਤਾ ਲੱਗੇ ਬਈ ਇਹ ਰੂਹਾਂ ਕਿਵੇਂ ਇੱਕ ਦੂਏ ਤੋਂ ਦੂਰ ਰਹਿੰਦੀਆਂ ਨੇ। ਦੇਖੋ, ਜੇ ਇਨਸਾਨ ਦੀ ਓਵਰ ਏਜ ਹੋ ਜਾਂਦੀ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹਨਾਂ ਦਾ ਪਿਆਰ ਘੱਟ ਜਾਂਦਾ ਹੈ। ਪਿਆਰ ਘੱਟ ਜਾਂਦਾ ਹੈ। ਪਿਆਰ ਤਾਂ ਜਿਉਂ-ਜਿਉਂ ਇਨਸਾਨ ਬੁੱਢਾ ਹੁੰਦਾ ਹੈ ਨਾ, ਪਿਆਰ ਤਾਂ ਵੱਧਦਾ ਹੈ, ਕਿਉਂਕਿ ਉਹਨਾਂ ਕੋਲ ਇਹ ਉਮਰ 'ਚ ਸਮਾਂ ਹੁੰਦਾ ਬੈਠ ਕੇ ਗੱਲਾਂ ਬਾਤਾਂ ਕਰਨ ਦਾ। ਜਿਹੜੀ ਉਮਰ ਉਹਨਾਂ ਨੇ ਹੰਢਾਈ ਹੈ, ਉਹਨਾਂ ਕੋਲ ਉਹ ਸਮਾਂ ਗੱਲਾਂ ਬਾਤਾਂ ਦਾ ਨਹੀਂ ਥਾ, ਉਹਨਾਂ ਕੋਲ ਉਹ ਸਮਾਂ ਕਬੀਲਦਾਰੀ ਨਿਪਟਾਉਣ ਦਾ ਸੀਗਾ। ਮੈਂ ਸੋਈ ਗੱਲਾਂ ਕਰਦੀ ਹਾਂ ਵੀ ਇਹ ਜੇ ਘਰਾਂ 'ਚ ਐਡੇ ਐਡੇ ਬਖੇੜੇ ਖੜ੍ਹੇ ਹੁੰਦੇ ਆ, ਜੇ ਸਾਡੇ ਮਾਂ ਬਾਪ ਵੰਡ ਹੁੰਦੇ ਆ, ਸਾਡੇ ਘਰਾਂ 'ਚ ਕੰਧਾਂ ਹੁੰਦੀਆਂ, ਸਾਡੇ ਘਰਾਂ 'ਚ ਚੰਗੇ ਚੰਗੇ ਇਨਸਾਨਾਂ ਨੂੰ ਝੂਠੇ ਸੱਚੇ ਸਾਬਤ ਕੀਤਾ ਜਾਂਦਾ ਹੈ, ਜੇ ਸਾਡੇ ਘਰਾਂ 'ਚ ਸਾਰੇ ਟੱਬਰ ਚੰਗੇ ਵੱਸਦੇ ਰਸਦੇ ਖੱਖੜੀਆਂ ਕਰੇਲੇ ਹੁੰਦੇ ਆ, ਤਾਂ ਕਿਸੇ ਇੱਕ ਬੰਦੇ ਦੀ ਬਦੌਲਤ, ਇੱਕ ਬੰਦੇ ਦੀ ਬਦੌਲਤ ਹੀ ਹੁੰਦਾ ਹੈ, ਬਹੁਤਿਆਂ ਦੀ ਨਹੀਂ ਲੋੜ ਪੈਂਦੀ। ਠੀਕ ਹੈ ਜੀ। ਬਈ ਸੋਈ ਗੱਲਾਂ ਨੇ, ਸੋਈ ਗੱਲਾਂ ਨੇ। ਨਾ ਅਗਲਾ ਉਹ, ਮੈਂ ਪਹਿਲਾਂ ਵੀ ਕਿਹਾ ਵੀ ਅਸੀਂ ਤੀਏ ਬੰਦੇ ਤੋਂ ਥੋੜ੍ਹਾ ਜਿਹਾ ਖੜ੍ਹਨ ਬੈਠਣ ਤੋਂ, ਅਗਲੇ ਤੋਂ ਗੱਲਬਾਤ ਕਰਨ ਤੋਂ ਅਸੀਂ ਮਾੜਾ ਮੋਟਾ ਪਾਸਾ ਵੱਟ ਜਾਂਗੇ। ਹੁਣ ਜਿਹੜਾ ਘਰ 'ਚ ਇਹੋ ਜਿਹਾ ਜੀਅ ਹੋਵੇ, ਉਹ ਤੋਂ ਕਿੱਥੇ ਅਗਲਾ ਖੂਹ ਖਾਤੇ ਜਾਵੇ, ਕਿੱਥੇ ਜਾਵੇ? ਤਾਂ ਹੀ ਸਿਆਣੇ ਕਹਿ ਦਿੰਦੇ ਨੇ ਵੀ ਨਾ ਮਾੜਾ ਆਇਆ ਆਵੇ, ਨਾ ਮਾੜਾ ਜੰਮੇ। ਮਾੜਾ ਆਇਆ ਵੀ ਮਾੜਾ, ਮਾੜਾ ਜੰਮਿਆ ਵੀ ਮਾੜਾ। ਠੀਕ ਹੈ ਜੀ। ਹੁਣ ਤੁਹਾਨੂੰ ਪਤਾ ਹੀ ਆ ਵੀ ਇਹਨਾਂ ਚੀਜ਼ਾਂ ਦੇ ਰਿਜ਼ਲਟ ਬੜੇ ਭੁਗਤਣੇ ਪੈਂਦੇ ਨੇ ਪਰਿਵਾਰਾਂ ਨੂੰ, ਬਹੁਤ ਭੁਗਤਣੇ ਪੈਂਦੇ ਨੇ। ਲੋਕ, ਰਿਸ਼ਤੇਦਾਰ ਫਿਰ ਸਾਡੇ ਟੁੱਟੇ ਹੋਏ ਪਰਿਵਾਰ 'ਤੇ ਅੱਗ ਸੇਕਦੇ ਨੇ, ਸਵਾਦ ਲੈਂਦੇ ਨੇ ਅਗਲੇ। ਠੀਕ ਹੈ। ਪਾਟਿਆਂ ਹੋਇਆਂ ਨੂੰ ਕਦੇ ਦੂਏ ਨੂੰ ਸਾਂਭਣਗੇ, ਉਹ ਤੋਂ ਭੇਤ ਲਈਏ, ਕਦੇ ਦੂਏ ਨੂੰ ਸਾਂਭਣਗੇ, ਉਹ ਤੋਂ ਭੇਤ ਲਈਏ। ਰਿਸ਼ਤੇਦਾਰ ਆ ਜਿਹੜੇ ਸਾਡੇ ਫਿਰ ਮਜ਼ੇ ਲੁੱਟਦੇ ਨੇ ਸਾਡੇ ਟੁੱਟੇ ਹੋਏ ਪਰਿਵਾਰਾਂ 'ਤੇ। ਉਹਨਾਂ ਨੂੰ ਆਪ ਦਾ ਪਰਿਵਾਰ ਦਿਖੇ ਨਾ ਦਿਖੇ ਵੀ ਸਾਡੇ ਵੀ ਖੱਖੜੀਆਂ ਕਰੇਲੇ ਹੋਏ ਹੋਏ ਆ, ਪਰ ਤੇਰੇ ਮੇਰੇ ਪਰਿਵਾਰਾਂ 'ਤੇ ਜ਼ਰੂਰ ਮਜ਼ੇ ਲੁੱਟਣਗੇ ਉਹ।
ਅੱਡ ਅੱਡ ਕਰਕੇ ਅਗਲੇ ਤੋਂ ਭੇਤ ਲੈਂਦੇ ਨੇ, ਠੀਕ ਹੈ। ਫਲਾਣੇ ਨੇ ਤੈਨੂੰ ਕੀ ਕਿਹਾ, ਧਮਕੇ ਨੇ ਤੈਨੂੰ ਕੀ ਕਿਹਾ। ਬੜਾ ਦੁੱਖ ਹੈ, ਬੜਾ ਦੁੱਖ ਹੈ। ਸਵਰਗ ਹੁੰਦਾ ਜਿੱਥੇ ਪਰਿਵਾਰ ਦਾ ਏਕਾ ਹੁੰਦਾ, ਨਰਕ ਬਣ ਜਾਂਦਾ ਉਹ ਘਰ। ਲੱਖ ਇਕੱਲੇ ਇਕੱਲੇ ਆਪ ਆਪ ਬਸੀ ਜਾਣ, ਪਰ ਜਿੱਥੇ ਦੋ ਚਾਰ ਭਾਈਆਂ ਨੇ ਰਲ ਕੇ ਖੜ੍ਹਨਾ ਨਾ, ਉੱਥੇ ਸਵਰਗ ਹੁੰਦਾ ਹੈ, ਸਵਰਗ ਹੁੰਦਾ ਹੈ। ਵੀ ਸੋਈ ਗੱਲਾਂ ਫਿਰ ਇਹੋ ਜਿਹਾ ਇਨਸਾਨ ਕਹੂਗਾ ਵੀ ਕੀ, ਨਾਲੇ ਤਾਂ ਸਾਰਾ ਕੁਛ ਅੱਡੋ ਪੱਟੀ ਕਰ ਦੇਣਾ, ਨਾਲੇ ਫਿਰ ਕਹਿ ਦੇਣਾ ਭਾਈ ਰਲ ਕੇ ਰਹਿਣਾ ਚਾਹੀਦਾ। ਅਸੀਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਤੁਹਾਨੂੰ ਭਾਈ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਤੁਸੀਂ ਜੋ ਕਰਨਾ ਤਾਂ ਚੰਦ ਚਾੜ੍ਹਨਾ ਤਾਂ ਚਾੜ੍ਹਤਾ, ਠੀਕ ਹੈ। ਫਿਰ ਉਹੀ ਇੱਕ ਇਨਸਾਨ ਆਲੇ ਦੁਆਲੇ ਵਾਲੇ 20 ਜਣਿਆਂ ਨੂੰ ਝੂਠੇ ਪਾ ਕੇ ਆਪ ਸੱਚਾ ਬਣਨ ਦੀ ਕੋਸ਼ਿਸ਼ ਕਰਦਾ। ਇੱਥੇ ਦੁਨੀਆਂਦਾਰੀ ਨੂੰ ਸਭ ਨੂੰ ਪਤਾ ਹੁੰਦਾ ਕੌਣ ਚੰਗਾ ਕੌਣ ਮਾੜਾ ਹੈ। ਪਰ ਮੈਂ ਫੇਰ ਕਹਿੰਦੀ ਹਾਂ ਪਰਮਾਤਮਾ ਮੂਹਰੇ ਹੱਥ ਜੋੜ ਕੇ ਵੀ ਸੱਚੇ ਪਾਤਸ਼ਾਹ ਨਾ ਇਹੋ ਜਿਹਾ ਮਾੜਾ ਕਿਸੇ ਦੇ ਆਵੇ, ਨਾ ਕਿਸੇ ਦੇ ਜੰਮੇ। ਬੜਾ ਦੁੱਖ ਹੈ ਇਹੋ ਜਿਹੇ ਕਲਮੂਹੇ ਇਨਸਾਨ ਦਾ ਘਰ 'ਚ ਆਏ ਦਾ ਬਹੁਤ ਦੁੱਖ ਹੈ, ਠੀਕ ਹੈ ਜੀ। ਉਹ ਭਾਵੇਂ ਔਰਤ ਦੇ ਰੂਪ 'ਚ ਹੋਵੇ, ਭਾਵੇਂ ਆਦਮੀ ਦੇ ਰੂਪ 'ਚ ਹੋਵੇ, ਜਿਹਨੂੰ ਪਤਾ ਹੀ ਨਹੀਂ ਵੀ ਅਸੀਂ ਦੁਨੀਆਂਦਾਰੀ 'ਚ ਵਿਚਰਨਾ ਕਿਵੇਂ ਆ, ਜਿਹਨੂੰ ਪਤਾ ਹੀ ਨਹੀਂ ਬਈ ਸਾਡੇ ਇਕੱਠ ਦਾ ਦੁਨੀਆ 'ਤੇ ਕਿੱਡਾ ਬੜਾ ਅਸਰ ਹੈ। ਇੱਕ ਪੰਜ ਉਂਗਲੀਆਂ, ਇੱਕ ਇੱਕ ਉਂਗਲੀ ਆ, ਇੱਕ ਉਂਗਲੀ ਕੀ ਕਰ ਲੂ? ਜਾਂ ਪੰਜੇ ਪੰਜ ਜਗ੍ਹਾ ਕਰਤੀਆਂ, ਉਹਨਾਂ ਨੇ ਕੀ ਕਰਨਾ? ਕੁਛ ਵੀ ਨਹੀਂ ਕਰਨਾ। ਉਹ ਕਹਿੰਦੇ ਹੁੰਦੇ ਨੇ ਵੀ ਜਦ ਅਸੀਂ ਘਰੋਂ ਧੱਕੇ ਜਾਂਦੇ ਹਾਂ, ਜਦ ਅਸੀਂ ਘਰੋਂ ਸਾਡਾ ਪਰਿਵਾਰ ਖੱਖੜੀਆਂ ਕਰੇਲੇ ਹੋ ਜਾਂਦਾ, ਫਿਰ ਸਾਨੂੰ ਲੋਕ ਸਾਂਭਦੇ ਆ, ਫਿਰ ਸਾਨੂੰ ਲੋਕ ਸਾਂਭਦੇ ਆ। ਸੋ ਇਹੀ ਗੱਲਾਂ ਨੇ, ਪਰਿਵਾਰਾਂ 'ਚ ਏਕਾ ਰੱਖਿਆ ਕਰੋ, ਇਹੋ ਜਿਹੇ ਇੱਕ ਬੰਦੇ ਦੀ ਉਦੱਦ ਵੱਢ ਦਿਆ ਕਰੋ, ਭਾਈ ਤੂੰ ਪਾਸੇ ਹੋ, ਅਸੀਂ ਨਹੀਂ ਅੱਡ ਅੱਡ ਹੋਣਾ। ਬੜੀਆਂ ਸ਼ਤਰੰਜ ਦੀਆਂ ਖੇਡਾਂ ਜਾਣਦੀ ਹੁੰਦੀ ਹੈ ਦੁਨੀਆ ਇਹੀ ਜਿਹੀ, ਜਿਹੜੀ ਗੰਦੀ ਸੋਚ ਦੀ ਮਾਲਕ ਹੁੰਦੀ ਹੈ। ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦੀ ਕਦ ਤੁਹਾਨੂੰ ਭੈਣਾਂ ਭਾਈਆਂ ਨੂੰ ਅੱਡੋ ਪੱਟੀ ਕਰ ਦਿੰਦੇ ਨੇ, ਪਤਾ ਵੀ ਨਹੀਂ ਲੱਗਣ ਦਿੰਦੇ, ਕਿਉਂਕਿ ਚੱਲਦਾ ਬਹੁਤ ਕੁਛ ਹੈ ਨਾ, ਚੱਲਦਾ ਬਹੁਤ ਕੁਛ ਹੈ। ਜ਼ਬਾਨ ਤੋਂ ਤਾਂ ਅਸੀਂ ਬੋਲਣਾ ਨਹੀਂ, ਹੋਰ ਬਹੁਤ ਤਜਰਬੇ ਨੇ ਅੱਜ ਦੇ ਸਮੇਂ 'ਚ, ਮਾਡਰਨ ਦੁਨੀਆ, ਬਹੁਤ ਤਰੀਕੇ ਨੇ ਲੋਕਾਂ ਨੂੰ, ਪਰਿਵਾਰਾਂ ਨੂੰ ਤੋੜਨ ਦੇ। ਸੋ ਇਹ ਗੱਲਾਂ, ਰਲ ਮਿਲ ਕੇ ਰਹੋ, ਇਕੱਠੇ ਪਰਿਵਾਰਾਂ 'ਚ ਬਰਕਤਾਂ ਨੇ। ਜਿੱਥੇ ਤਿੰਨ ਚਾਰ ਭੈਣ ਭਾਈ ਇਕੱਠੇ ਰਹਿੰਦੇ ਨੇ, ਉੱਥੇ ਭੈਣਾਂ ਵੀ ਖੁਸ਼ ਹੁੰਦੀਆਂ ਨੇ, ਮਾਪੇ ਵੀ ਖੁਸ਼ ਹੁੰਦੇ ਨੇ, ਭਾਈ ਵੀ ਖੁਸ਼ ਹੁੰਦੇ ਨੇ, ਦਰਾਣਾ ਜਠਾਣਾ ਵੀ ਖੁਸ਼ ਹੁੰਦਾ, ਦੁਨੀਆ ਨੂੰ ਵੀ ਸਾਡਾ ਡਰ ਰਹਿੰਦਾ, ਦੁਨੀਆ ਵੀ ਉੱਥੇ ਸਿਰ ਚੜ੍ਹਦੀ ਹੈ ਜਿੱਥੇ ਅਸੀਂ ਖਿੰਡੇ ਹੋਏ ਹਾਂ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।